ਜਿਨ੍ਹਾਂ ਨੇ ਜ਼ਿੰਦਗੀ 'ਚ ਤੁਹਾਡੀ ਕਦਰ ਨਹੀਂ ਕੀਤੀ, ਤੁਹਾਡਾ ਸਾਥ ਛੱਡਤਾ, ਉਹਨਾਂ ਵੱਲ ਕਦੇ ਪਿੱਛੇ ਮੁੜ ਕੇ ਨਾ ਦੇਖੋ। ਹੁਣ ਸਿਰਫ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੋ। ਉਹ ਜਿਹੜੇ ਰਸਤੇ ਤੇ ਲੈ ਕੇ ਜਾ ਰਿਹਾ, ਉਹਦੇ ਤੇ ਵਿਸ਼ਵਾਸ ਕਰਕੇ ਚੱਲੋ, ਕਿਉਂਕਿ ਤੁਹਾਡੇ ਤੋਂ ਵੱਧ ਤੁਹਾਡੀ ਇੱਜ਼ਤ ਰੱਬ ਨੂੰ ਪਿਆਰੀ ਹੈ। ਜਿਸ ਥਾਂ ਤੇ ਤੁਹਾਡੀ ਕਦਰ ਨਹੀਂ, ਰੱਬ ਨੇ ਤੁਹਾਨੂੰ ਆਪ ਹੀ ਉੱਥੋਂ ਦੂਰ ਲੈ ਜਾਣਾ। ਉਹ ਸਭ ਜਾਣਦਾ ਕਿ ਤੁਹਾਡੀ ਅਸਲੀ ਜਗ੍ਹਾ ਕਿੱਥੇ ਹੈ। ਉਹਨੇ ਤੁਹਾਨੂੰ ਉਸੇ ਮਕਾਮ ਤੇ ਬਿਠਾਣਾ ਜਿੱਥੇ ਤੁਹਾਡੀ ਸਭ ਤੋਂ ਵੱਧ ਇੱਜ਼ਤ ਹੋਏਗੀ। ਰੱਬ ਨੇ ਬੇਕਦਰਿਆਂ ਤੋਂ ਦੂਰ ਕੀਤਾ ਤੇ ਚੰਗਾ ਹੀ ਕੀਤਾ, ਕਿਉਂਕਿ ਉਹਨੇ ਤੁਹਾਨੂੰ ਉਹਨਾਂ
ਜੇ ਕਿਤੇ ਮਾਂ ਦੇ ਹੱਥ ਦੇ ਵਿੱਚੋਂ ਰੱਬ ਆਪਣੇ ਬੱਚੇ ਦੇ ਲੇਖਾਂ ਵਾਲੀ ਕਲਮ ਫੜਾ ਦਿੰਦਾ ਨਾ, ਤੇ ਮਾਂ ਦੀ ਮਮਤਾ ਐਡੀ ਹੈ, ਮਾਂ ਦਾ ਰੁਤਬਾ ਐਡਾ ਹੈ, ਮਾਂ ਦਾ ਦਿਲ ਐਡਾ ਵੱਡਾ ਹੈ, ਆਪਣੇ ਬੱਚੇ ਦੇ ਲੇਖ ਆਪਣੇ ਹੱਥਾਂ ਨਾਲ ਲਿਖਦੀ।
ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਅਰਦਾਸ ਵਿੱਚ ਇੰਨੀ ਤਾਕਤ ਹੈ, ਜਿਸ ਬੰਦੇ ਨੂੰ ਸਾਰੀ ਦੁਨੀਆ ਜਵਾਬ ਦੇ ਦੇ, ਤੇਰਾ ਕੋਈ ਵੀ ਚਾਰਾ ਨਹੀਂ, ਤੂੰ ਨਹੀਂ ਬਚ ਸਕਦਾ। ਗੁਰੂ ਸਾਹਿਬ ਕਹਿੰਦੇ ਨੇ, ਅਰਦਾਸ ਕਰੋ, ਪ੍ਰਭੂ ਉਹ ਕੁਛ ਕਰ ਸਕਦਾ ਜਿੱਥੇ ਬੰਦਾ ਕੁਛ ਵੀ ਨਹੀਂ ਕਰ ਸਕਦਾ। ਕਿ ਜਦੋਂ ਤੂੰ ਅਰਦਾਸ ਕਰਨ ਲੱਗਾ, ਤੈਨੂੰ ਸ਼ਬਦ ਕੋਈ ਨਹੀਂ ਆਉਂਦਾ, ਮੰਨ ਲਓ ਕੋਈ ਲਫ਼ਜ਼ ਨਹੀਂ, ਕਿਸੇ ਬੰਦੇ ਨੇ ਕਦੀ ਅਰਦਾਸ ਕੀਤੀ ਨਹੀਂ, ਤੇ ਕੀ ਪਰਮੇਸ਼ਵਰ ਦੇ ਸਾਹਮਣੇ ਅਰਦਾਸ ਕਰਨ ਵਾਸਤੇ ਕੋਈ ਖਾਸ ਵਾਕ ਚਾਹੀਦੇ ਨੇ? ਸੱਚ ਇਹ ਵੇ, ਜ਼ਬਾਨ ਤੋਂ ਗੁੰਗਾ ਬੰਦਾ, ਜੇ ਉਹਦੀਆਂ ਅੱਖਾਂ ਵਿੱਚੋਂ ਪਾਣੀ ਦੀਆਂ ਦੋ ਬੂੰਦਾਂ ਵੀ ਡਿੱਗ ਪਈਆਂ ਨਾ, ਅੰਤਰਜਾਮੀ ਰੱਬ ਉਹਦੇ ਨਿਰ ਅੱਖਰਾਂ ਦੀ ਅਰਦਾਸ ਵੀ ਸੁਣਦਾ।
ਜਿਹਦੇ ਤੇ ਔਖਾ ਵਕਤ ਆਂਦਾ ਨਾ, ਪਤਾ ਸਿਰਫ ਉਹਨੂੰ ਹੀ ਹੁੰਦਾ ਕਿ ਉਹ ਵਕਤ ਕਿੱਦਾਂ ਗੁਜ਼ਾਰ ਰਿਹਾ। ਦੂਜਿਆਂ ਲਈ ਗੱਲਾਂ ਕਰਨੀਆਂ ਸੌਖੀਆਂ, ਹੱਸਣਾ ਸੌਖਾ, ਪਰ ਜਿਹਦੇ ਤੇ ਬੀਤਦੀ ਆ, ਪਤਾ ਉਹਨੂੰ ਹੀ ਹੁੰਦਾ। ਰੱਬ ਤੋਂ ਬਿਨਾਂ ਕੋਈ ਹਾਲ ਨਹੀਂ ਜਾਣਦਾ ਇੱਥੇ। ਸੋ ਇਹ ਦਰਦ ਹੀ ਹੈ ਜਿਹੜਾ ਬੰਦੇ ਨੂੰ ਪੱਕਾ ਬਣਾ ਦਿੰਦੇ ਅੰਦਰੋਂ, ਕਿ ਦਰਦਾਂ ਦੇ ਨਾਲ ਹੀ ਬੰਦੇ ਨੂੰ ਰਹਿਣਾ ਆ ਜਾਂਦਾ। ਕਈ ਵਾਰ ਦੁਨੀਆ ਘਮੰਡ ਹੀ ਇੰਨਾ ਕਰਦੀ ਆਪਣੇ ਚੰਗੇ ਵਕਤ ਦਾ ਕਿ ਜਿਹੜਾ ਮਾੜੇ ਸਮੇਂ 'ਚੋਂ ਗੁਜ਼ਰ ਰਿਹਾ ਹੋਵੇ, ਉਹਦਾ ਮਜ਼ਾਕ ਹੀ ਬਹੁਤ ਬਣਾਉਂਦੀ ਹੈ। ਪਰ ਇਹ ਗੱਲ ਹਮੇਸ਼ਾ ਯਾਦ ਰੱਖਿਆ ਕਰੋ ਕਿ ਸਮੇਂ ਦੀਆਂ ਸੂਈਆਂ ਜ਼ਰੂਰ ਬਦਲਦੀਆਂ, ਹਰ ਇਨਸਾਨ ਦਾ ਸਮਾਂ ਪਰਮਾਤਮਾ ਜ਼ਰੂਰ ਬਦਲਦਾ। ਦਿਨ ਕਿਸੇ ਦੇ ਇੱਕੋ ਜਿੱਕੇ ਨਹੀਂ ਰਹਿੰਦੇ ਇੱਥੇ। ਕਿਸੇ ਦਾ ਤਮਾਸ਼ਾ ਬਣਾਓਗੇ ਨਾ ਅੱਜ, ਤਾਂ ਵਕਤ ਨੇ ਤੁਹਾਡਾ ਤਮਾਸ਼ਾ ਕਦੋਂ ਬਣਾ ਦੇਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਉਸ ਮਾਲਕ ਦਾ ਹਮੇਸ਼ਾ ਡਰ ਰੱਖਿਆ ਕਰੋ, ਉਹਨੇ ਬੜੇ ਵੱਡੇ ਵੱਡਿਆਂ ਦੇ ਘਮੰਡ ਤੋੜ ਛੱਡੇ ਇੱਥੇ।
ਗੁੱਸੇ ਵਿੱਚ ਆ ਕੇ ਤੂੰ ਕਦੇ ਕਿਸੇ ਨੂੰ ਬਦ ਦੁਆ ਨਾ ਦੇਈਂ। ਜੇ ਤੂੰ ਸੱਚਾ ਹੈ ਨਾ, ਤਾਂ ਤੇਰਾ ਰੱਬ ਅੱਗੇ ਰੋਣਾ ਹੀ ਉਸ ਬੰਦੇ ਨੂੰ ਡੋਬ ਕੇ ਰੱਖ ਦੇਗਾ, ਜਿਸ ਬੰਦੇ ਨੇ ਤੇਰੇ ਨਾਲ ਮਾੜਾ ਕੀਤਾ ਹੈ।
2 ਤੋਂ 3 ਵਜੇ ਬਹੁਤਾ ਬਦਲਾਅ ਆਉਂਦਾ ਪੂਰੀ ਸ੍ਰਿਸ਼ਟੀ ਦੇ ਵਿੱਚ। ਜਿਹੜਾ 2 ਤੋਂ 3 ਮੂਲ ਮੰਤਰ ਜਪਦਾ ਨਾ, ਜੋ ਉਹਦੇ ਮਨ ਦੇ ਵਿੱਚ ਇੱਛਾ ਆ ਗਈ, ਜਿੰਨੀਆਂ ਵੀ ਸ੍ਰਿਸ਼ਟੀ ਦੀਆਂ ਤਾਕਤਾਂ ਉਹ ਉਹਨੂੰ ਪੂਰਾ ਕਰਨ ਚ ਲਾ ਦਿੰਦੀਆਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਬ੍ਰਹਮ ਗਿਆਨ ਹੈ, ਇਹ ਕਿਤਾਬਾਂ 'ਚ ਨਹੀਂ ਮਿਲਦਾ। ਜੇ 2 ਵਜੇ ਆਪਾਂ
ਜਦੋਂ ਮਹਾਰਾਜ ਲੇਖਾਂ 'ਚ ਤਰੱਕੀ ਲਿਖਦਾ ਨਾ ਬਾਈ, ਤਾਂ ਉਹ ਰਾਹ ਪੱਧਰੇ ਨਹੀਂ ਹੁੰਦੇ। ਸਭ ਤੋਂ ਪਹਿਲਾਂ ਰੱਬ ਰਾਹ 'ਚ ਔਕੜਾਂ ਹੀ ਲਿਖਦਾ ਹੈ।
ਯਾਦ ਰੱਖੋ, ਜਿੱਦਣ ਇੱਕ ਇੱਕ ਸਹਾਰਾ ਟੁੱਟਦਾ ਹੈ ਨਾ, ਇੱਕ ਇੱਕ ਸਹਾਰਾ ਟੁੱਟਦਾ ਹੈ, ਸੱਚ ਇਹ ਵੇ ਉਸ ਦਿਨ ਪਾਰ ਬ੍ਰਹਮ ਪਰਮੇਸ਼ਵਰ ਤੋਂ ਬਿਨਾ ਕੋਈ ਸਹਾਰਾ ਨਹੀਂ ਰਹਿੰਦਾ। ਇਹਦਾ ਮਤਲਬ ਇਹ ਵੇ, ਤੇਰਾ ਹਰ ਸਹਾਰਾ ਟੁੱਟ ਜਾਏ, ਉਦਾਸ ਨਾ ਹੋਵੀਂ। ਜਿੱਥੇ ਇਹਦੇ ਸਿਰ ਤੇ ਧੰਨ ਗੁਰੂ ਰਾਮਦਾਸ ਖਲੋ ਜਾਏ ਨਾ, ਨਾ ਇੱਥੇ ਉਹਦੀ ਪਿੱਠ ਲੱਗਦੀ ਹੈ, ਨਾ ਰੱਬ ਦੀ ਦਰਗਾਹ ਵਿੱਚ ਉਹਨੂੰ ਕੋਈ ਝੂਠਿਆਂ ਕਰ ਸਕਦਾ।